ਇਹ ਜਿਹੜੀ ਲੜਕੀ ਸੀਗੀ ਨਾ, ਇਹਦੀ ਮਰਡਰ ਦਾ ਇਹਦਾ ਰੀਜ਼ਨ ਇਹਦੀ ਮਦਰ ਸੀਗੀ। ਮਦਰ ਦਾ ਰਿਲੇਸ਼ਨ ਸੀਗਾ ਆਪਣਾ ਸਤਿਗੁਰ ਸਿੰਘ ਆ ਮੁੰਡਾ, ਉਹਦੇ ਨਾਲ ਰਿਲੇਸ਼ਨ ਸੀਗਾ। 30 ਸਾਲ ਦੀ ਉਮਰ ਆ ਮੁੰਡੇ ਦੀ। ਤੇ ਜਿਹੜੀ ਇਹਦੀ ਲੜਕੀ ਸੀਗੀ, ਉਹਨੂੰ ਇਹਨਾਂ ਦਾ ਪਤਾ ਲੱਗ ਗਿਆ ਸੀਗਾ। ਉਹ ਇਤਰਾਜ਼ ਕਰਦੀ ਸੀਗੀ, ਇਹਨਾਂ ਨੂੰ ਮਿਲਣ ਤੋਂ ਰੋਕਦੀ ਸੀਗੀ। ਤੇ ਇਸ ਗੱਲ ਨੂੰ ਲੈ ਕੇ ਇਹਦੀ ਮਦਰ ਨੇ ਪਲੈਨਿੰਗ ਕੀਤੀ ਸੀ ਵੀ ਆਪਾਂ ਇਹਨੂੰ ਰਸਤੇ ਤੋਂ ਹਟਾ ਦਈਏ ਤੇ ਆਪਾਂ ਜਿਹੜਾ ਘਰ ਆ ਮੁੜ ਕੇ ਆਪਣਾ ਹੋ ਜਾਊਗਾ, ਆਪਾਂ ਇੱਥੋਂ ਵੇਚ ਕੇ ਕਿਤੇ ਹੋਰ ਚਲੇ ਜਾਵਾਂਗੇ।
ਬੀਤੇ ਦਿਨੀ ਨਾਭਾ ਦੀ ਵਿਕਾਸ ਕਲੋਨੀ ਵਿਖੇ ਨਾਜਾਇਜ਼ ਸਬੰਧਾਂ ਦਾ ਰੋੜਾ ਬਣਦੀ ਵੇਖ ਵਿਧਵਾ ਮਾਂ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ 25 ਸਾਲਾ ਲੜਕੀ ਅਨੂ ਨੂੰ ਘਰ ਵਿੱਚ ਮੌਤ ਦੇ ਘਾਟ ਉਤਰਵਾ ਦਿੱਤਾ ਸੀ। ਕਲਯੁਗੀ ਮਾਂ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਣਜਾਣ ਸੀ। ਪੁਲਿਸ ਨੇ ਕਤਲ ਦੀ ਗੁੱਥੀ ਸੁਲਝਾਉਣ ਲਈ ਪਹਿਲਾਂ ਮ੍ਰਿਤਕ ਲੜਕੇ ਦੀ ਮਾਤਾ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਅਦ ਵਿੱਚ ਉਸਦੇ ਪ੍ਰੇਮੀ ਸਤਨਾਮ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਕਲਯੁਗੀ ਮਾਂ ਨੇ ਆਪਣੇ ਲੜਕੀ ਨੂੰ ਪ੍ਰੇਮ ਸੰਬੰਧਾਂ ਦਾ ਰੋੜਾ ਬਣਦੇ ਦੇਖ ਸਤਨਾਮ ਸਿੰਘ ਨੇ ਉਦੋਂ ਤੇਜ਼ਧਾਰ ਹਥਿਆਰਾਂ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਦੋਂ ਅਨੂ ਘਰ ਵਿੱਚ ਇਕੱਲੀ ਸੀ। ਆਰੋਪੀ ਸਤਨਾਮ ਸਿੰਘ ਘਰ ਦੇ ਵਿੱਚ ਪਹਿਲਾਂ ਹੀ ਲੁੱਕ ਕੇ ਬੈਠਾ ਸੀ। ਜਦੋਂ ਅਨੂ ਘਰ ਵਿੱਚ ਆਈ ਤਾਂ ਉਸਨੇ ਪਹਿਲਾਂ ਉਸ ਦੀਆਂ ਅੱਖਾਂ ਵਿੱਚ ਮਿਰਚਾਂ ਪਾਈਆਂ ਅਤੇ ਉਸ ਦੇ ਸਿਰ ਉੱਤੇ ਕਈ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਨੇ ਇਨ੍ਹਾਂ ਦੋਨਾਂ ਆਰੋਪੀਆਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿੱਤਾ। ਇਸ ਮੌਕੇ ਤੇ ਨਾਭਾ ਕੋਤਵਾਲੀ ਦੇ ਐਸਐਚਓ ਜਸਵਿੰਦਰ ਸਿੰਘ ਖੋਖਰ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਇਹ ਜਿਹੜੀ ਲੜਕੀ ਸੀਗੀ ਨਾ, ਇਹਦੀ ਮਰਡਰ ਦਾ ਇਹਦਾ ਰੀਜ਼ਨ ਇਹਦੀ ਮਦਰ ਸੀਗੀ। ਮਦਰ ਦਾ ਰਿਲੇਸ਼ਨ ਸੀਗਾ ਆਪਣਾ ਸਤਿਗੁਰ ਸਿੰਘ ਆ ਮੁੰਡਾ, ਉਹਦੇ ਨਾਲ ਰਿਲੇਸ਼ਨ ਸੀਗਾ। 30 ਸਾਲ ਦੀ ਉਮਰ ਆ ਮੁੰਡੇ ਦੀ। ਤੇ ਜਿਹੜੀ ਇਹਦੀ ਲੜਕੀ ਸੀਗੀ, ਉਹਨੂੰ ਇਹਨਾਂ ਦਾ ਪਤਾ ਲੱਗ ਗਿਆ ਸੀਗਾ। ਉਹ ਇਤਰਾਜ਼ ਕਰਦੀ ਸੀਗੀ, ਇਹਨਾਂ ਨੂੰ ਮਿਲਣ ਤੋਂ ਰੋਕਦੀ ਸੀਗੀ। ਤੇ ਇਸ ਗੱਲ ਨੂੰ ਲੈ ਕੇ ਇਹਦੀ ਮਦਰ ਨੇ ਪਲੈਨਿੰਗ ਕੀਤੀ ਸੀ ਵੀ ਆਪਾਂ ਇਹਨੂੰ ਰਸਤੇ ਤੋਂ ਹਟਾ ਦਈਏ ਤੇ ਆਪਾਂ ਜਿਹੜਾ ਘਰ ਆ ਮੁੜ ਕੇ ਆਪਣਾ ਹੋ ਜਾਊਗਾ, ਆਪਾਂ ਇੱਥੋਂ ਵੇਚ ਕੇ ਕਿਤੇ ਹੋਰ ਚਲੇ ਜਾਵਾਂਗੇ। ਇਹ ਮਰਡਰ ਦੀ ਪਲੈਨਿੰਗ ਇਹਨਾਂ ਦੀ ਇੱਕ ਹਫ਼ਤੇ ਤੋਂ ਚੱਲ ਰਹੀ ਸੀਗੀ। ਇਹ ਮਰਡਰ ਜਿਹੜਾ ਸੀਗਾ, ਸਤਿਗੁਰ ਤੇ ਉਹਦਾ ਦੋਸਤ ਆ ਜਿਹੜਾ ਗੁਰਸ਼ਰਨ ਉਰਫ ਬਿੱਲਾ, ਇਹਨਾਂ ਨੇ ਤਿੰਨਾਂ ਨੇ ਰਲ ਕੇ ਬਣਾਇਆ ਸੀਗਾ। ਜਿਹੜਾ ਬਿੱਲਾ ਸੀਗਾ, ਉਹ ਇਹਨੂੰ ਇਹਦੇ ਘਰੇ ਛੱਡ ਕੇ ਗਿਆ ਸੀਗਾ ਤੇ ਉਦੋਂ ਮਰਡਰ ਕਰਨ ਤੋਂ ਬਾਅਦ ਲੈ ਕੇ ਗਿਆ ਸੀਗਾ। ਤੇ ਜਿਹੜਾ ਸਤਿਗੁਰ ਆ, ਉਹਨੇ ਮਰਡਰ ਕੀਤਾ ਸੀਗਾ। ਇਹਦੀ ਮਦਰ ਮਰਡਰ ਹੋਣ ਤੋਂ ਪਹਿਲਾਂ ਘਰੋਂ ਚਲੀ ਗਈ ਸੀਗੀ ਤੇ ਉਦੋਂ ਬਾਅਦ ਨੈਕਸਟ ਡੇ ਇਹ ਘਰੇ ਆਈ।
ਕਿੱਥੇ ਚਲੇ ਗਏ ਸੀ?
ਇਹ ਆਪਣੀ ਇਹਦੀ ਬੇਟੀ ਰਹਿੰਦੀ ਆ ਲਾਹੌਰ ਆ, ਉਹਦੇ ਕੋਲ ਚੱਲ ਗਈ ਸੀ।
ਤੇ ਇਹਨਾਂ ਦਾ ਕੀ ਰੋਲ ਕੀ ਰਿਹਾ, ਕਿਵੇਂ ਕਤਲ ਕੀਤਾ?
ਇਹ ਜਿਹੜਾ ਮੁੰਡਾ ਜੀ, ਇਹਨੇ ਪਹਿਲਾਂ ਇਹਦੀ ਮਦਰ ਘਰੇ ਸੀਗੀ ਤੇ ਮੁੜ ਕੇ ਇਹ ਮੁੰਡਾ ਘਰੇ ਚਲਿਆ ਗਿਆ। ਇਹ 6 ਕੁ ਵਜੇ ਦੀ ਤਕਰੀਬਨ ਗੱਲ ਆ, 6 ਕੁ ਵਜੇ ਮੁੰਡਾ ਘਰੇ ਗਿਆ ਤੇ ਇਹਦੀ ਮਦਰ ਉਹਨੂੰ ਅੰਦਰ ਛੱਡ ਕੇ ਲੋਕ ਲਾ ਕੇ ਘਰੋਂ ਚਲੀ ਗਈ। ਉਹ ਜਿਹੜਾ ਜਿੰਦਾ ਸੀਗਾ, ਉਹਦੀਆਂ ਚਾਬੀਆਂ ਇੱਕ ਇਹਦੀ ਬੇਟੀ ਕੋਲ ਹੁੰਦੀ ਸੀ, ਇੱਕ ਇਹਦੀ ਮਦਰ ਕੋਲ ਹੁੰਦੀ ਸੀਗੀ। ਤੇ ਜਦੋਂ ਇਹਦੀ ਲੜਕੀ ਘਰੇ ਆਈ ਆ ਤਾਂ ਪਹਿਲਾਂ ਫਸਟ ਉਹਨੇ ਉਹਦੇ ਜਿਹੜਾ ਆਪਣਾ ਸੋਟਾ ਹੁੰਦਾ, ਉਹਦੇ ਨਾਲ ਉਹਦੇ ਸਿਰ 'ਚ ਵਾਰ ਕੀਤਾ। ਦੋ ਤਿੰਨ ਸਿਰ 'ਚ ਵਾਰ ਕਰਨ ਤੋਂ ਬਾਅਦ ਉਹ ਥੱਲੇ ਡਿੱਗੀ। ਫਿਰ ਉਹਨੂੰ ਥੱਲੇ ਦੂਜੇ ਕਮਰੇ 'ਚ ਲੈ ਗਿਆ। ਉਸ ਤੋਂ ਬਾਅਦ ਜਾ ਕੇ ਕਮਰੇ ਦੇ ਵਿੱਚ ਖੱਪਰਾ ਹੁੰਦਾ ਜਿਹੜਾ ਆਪਣਾ ਇੰਨੇ ਸਾਈਜ਼ ਦਾ, ਉਹਦੇ ਨਾਲ ਇਹਦੇ ਸਾਰੇ ਮੂੰਹ ਦੇ ਉੱਪਰ ਉਹਨੇ ਵਾਰ ਕੀਤਾ, ਉਹਦੇ ਨਾਲ ਇਹਨੂੰ ਮਾਰਿਆ।
ਕਿੱਥੇ ਕਿੱਥੇ ਸੱਟਾਂ ਨੇ?
ਇਹਦੇ ਫੇਸ ਦੇ ਉੱਪਰ, ਇਹ ਫੇਸ ਤੋਂ ਲੈ ਕੇ ਤੇ ਗਰਦਨ ਦੇ ਉੱਤੇ ਸੱਟਾਂ ਨੇ ਤੇ ਪਿੱਛੇ ਸਿਰ ਦੇ ਉੱਤੇ ਆ ਜਿੱਥੇ ਇਹਨੇ ਬਿੰਡਾ ਮਾਰਿਆ।
ਲੜਕੀ ਦਾ ਨਾਮ ਕੀ ਹੈ ਤੇ ਕਿੰਨੀ ਕੁ ਉਮਰ ਸੀ ਜੀ?
ਇਹ ਪਹਿਲੇ
ਲੜਕੀ ਦਾ ਨਾਮ ਅਨੂ ਸੀਗਾ ਤੇ ਉਹਦੀ ਉਮਰ 26-27 ਸਾਲ।
ਮਾਰਿਆ ਕਿਵੇਂ ਜੀ? ਮਤਲਬ ਇਹ ਪਹਿਲੀ ਅੰਦਰ ਸੀ?
ਇਹ ਪਹਿਲਾਂ ਹੀ ਅੰਦਰ ਸੀਗਾ, ਇਹ ਲੁੱਕ ਕੇ ਬੈਠਾ ਸੀਗਾ ਕੰਧ ਦੀ ਸਾਈਡ ਤੇ, ਤੇ ਜਦੋਂ ਲੜਕੀ ਆਈ ਆ ਤਾਂ ਇਹਨੇ ਪਹਿਲਾਂ ਉਹਦੀ ਅੱਖਾਂ 'ਚ ਮਿਰਚਾਂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਦੋਂ ਬਾਅਦ ਜਿਹੜਾ ਸੋਟਾ ਹੁੰਦਾ ਆਪਣਾ, ਉਹਦੇ ਨਾਲ ਇਹਨੇ ਉਹਦੇ ਸਿਰ 'ਚ ਵਾਰ ਕੀਤੇ ਤੇ ਫਿਰ ਉਦੋਂ ਬਾਅਦ ਜਿਹੜਾ ਖਪਰਾ ਹੁੰਦਾ ਲੋਹੇ ਦਾ, ਉਹਦੇ ਨਾਲ ਇਹਦੇ ਮੂੰਹ ਤੇ ਸਾਰੇ ਵਾਰ ਕੀਤਾ ਤੇ ਗਰਦਨ ਤੇ ਸੱਟਾਂ ਲੱਗੀਆਂ।
ਅੱਖਾਂ 'ਚ ਮਿਰਚਾਂ ਪਾ ਤੀ ਜੀ ਉਹਨਾਂ ਨੇ ਤਾਂ ਹੀ ਜਿਹੜੀ ਹੋਈ ਹੈ।
ਹਾਂਜੀ ਹਾਂ, ਅੱਖਾਂ ਦੇ ਵਿੱਚ ਇਹਨੇ ਪਾਈਆਂ ਸੀ।
ਪੁਲਿਸ ਨੂੰ ਕਿੰਨੀ ਕੁ ਕੜੀ ਮੁਸ਼ੱਕਤ ਕਰਨੀ ਪਈ ਇਸ ਕਰਕੇ?
ਪੁਲਿਸ ਨੂੰ ਦੇਖੋ ਜੀ, ਹਰੇਕ ਜਿਹੜਾ ਵੀ crime ਹੁੰਦਾ ਪੁਲਿਸ ਦਾ ਬੜਾ ਐਫਰਟ ਲੱਗਦਾ ਉਹਨੂੰ ਟਰੇਸ ਕਰਨ ਦੇ ਲਈ। ਸਾਰੀ ਇਹ ਲੇਟ ਨਾਈਟ ਦਾ ਇੰਸੀਡੈਂਟ ਸੀਗਾ, ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ ਵੀ 10 ਕੁ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਉਦੋਂ ਤੋਂ ਲੈ ਕੇ ਅਸੀਂ ਦਿਨ ਰਾਤ ਕਰਕੇ ਤੇ 36-36 ਘੰਟੇ ਲਾ ਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ ਤੇ ਇਹਦਾ ਰਿਲੇਸ਼ਨ ਸੀਗਾ, CDR ਵਗੈਰਾ ਪਾਈ ਆ, ਉਦੋਂ ਲੈ ਕੇ ਅਸੀਂ ਲਿੰਕ ਐਵੀਡੈਂਸ ਕਲੈਕਟ ਕਰਕੇ ਉਦੋਂ ਬਾਅਦ ਫਿਰ ਇਹਨੂੰ ਬੜੀ ਮੁਸ਼ੱਕਤ ਦੇ ਨਾਲ ਟਰੇਸ ਕੀਤਾ।
ਲੜਕੀ ਦੀ ਮਾਂ ਦੀ ਉਮਰ ਕਿੰਨੀ ਹੈ, ਜਿਹੜੇ ਆਰੋਪੀ ਨੇ ਉਹਨਾਂ ਦੀ ਕਿੰਨੀ?
ਜਿਹੜੀ ਲੜਕੀ ਦੀ ਮਦਰ ਆ ਜੀ, ਉਹਦੀ ਉਮਰ ਤਕਰੀਬਨ 62 ਸਾਲ ਦੀ ਉਮਰ ਆ, ਜਿਹੜਾ ਲੜਕਾ ਉਹਦੀ ਤਕਰੀਬਨ 30 ਸਾਲ ਦੀ ਉਮਰ ਆ ਤੇ ਲੜਕੀ ਆ ਜਿਹੜੀ ਉਹ 26 ਸਾਲ ਦੀ।
ਰਿਲੇਸ਼ਨ ਕਿੰਨੇ ਕੁ ਟਾਈਮ ਤੋਂ ਸੀਗਾ ਜੀ ਇਹਦਾ?
ਇਹ ਰਿਲੇਸ਼ਨ ਇਹਦਾ ਜੀ 1 ਸਾਲ ਤੋਂ ਸੀਗਾ। ਇਹ ਈ ਰਿਕਸ਼ਾ ਚਲਾਉਂਦਾ ਲੜਕਾ ਤੇ ਉੱਥੋਂ ਇਹਦੇ ਕੰਟੈਕਟ 'ਚ ਆਇਆ, ਇਹਨੂੰ ਪਹਿਲਾਂ ਲੈ ਜਾਂਦਾ ਹੁੰਦਾ ਸੀਗਾ ਤੇ ਛੱਡ ਆਉਂਦਾ ਹੁੰਦਾ ਸੀਗਾ। ਇਹਦੀ ਲੜਕੀ, ਇਹਦੀ ਮਦਰ ਆ ਜਿਹੜੀ, ਉਹ ਇੱਥੇ ਦੁਕਾਨ 'ਤੇ ਕੰਮ ਕਰਦੀ ਸੀਗੀ ਤੇ ਉੱਥੋਂ ਇਹਨਾਂ ਦਾ ਫਿਰ ਰਿਲੇਸ਼ਨ ਬਿਲਡਅਪ ਹੋਇਆ ਸੀ।
ਕਿੰਨੇ ਕੁ ਟਾਈਮ ਦਾ ਸੀ?
ਇਹਨਾਂ ਦਾ ਰਿਲੇਸ਼ਨ ਤਕਰੀਬਨ 8 ਮਹੀਨੇ ਦਾ ਰਿਲੇਸ਼ਨ।
ਹੁਣ ਫਰਦਰ ਕੀ ਕਾਰਵਾਈ ਕੀਤੀ?
ਇਹਨਾਂ ਨੂੰ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਆ, ਇਹਨਾਂ ਨੂੰ ਅੱਜ ਅਸੀਂ ਜੇਲ੍ਹ ਭੇਜ ਦੇਣਾ। ਜਿਹੜਾ ਵੈਪਨ ਸੀਗਾ ਉਹਦੀ ਰਿਕਵਰੀ ਹੋ ਗਈ ਆ।
ਉੱਥੇ ਹੀ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਿਸ ਕਲਯੁਗੀ ਮਾਂ ਨੇ ਆਪਣੀ 25 ਸਾਲਾ ਲੜਕੀ ਨੂੰ 9 ਮਹੀਨੇ ਪੇਟ 'ਚ ਪਾਲਿਆ, ਦੁੱਖ ਤਕਲੀਫਾਂ ਸਹੀਆਂ, ਪਰ ਉਸਨੇ ਕਤਲ ਕਰਨ 'ਚ ਬਿਲਕੁਲ ਵੀ ਸ਼ਰਮ ਨਹੀਂ ਕੀਤੀ ਅਤੇ ਆਸ਼ਕੀ ਪਿੱਛੇ ਆਪਣੀ ਲੜਕੀ ਦਾ ਕਤਲ ਕਰ ਦਿੱਤਾ।